ਕਿਉਂ ਨਵਜੋਤ ਸਿੱਧੂ ਦੇ ਕੋਲ ਕਿਹੜਾ ਅਹੁਦਾ ਹੈ ਅੱਜ, ਮੈਨੂੰ ਇਹ ਤਾਂ ਦੱਸੋ ਨਾ ਕਿ ਅੱਜ ਸਿੱਧੂ ਸਾਹਿਬ ਜੀ ਕੋਲ ਕਿਹੜਾ ਅਹੁਦਾ ਏ ਜਿਹੜੀ ਉਹਨਾਂ ਦੀ ਫੋਟੋ ਲੱਗੇ। ਅੱਜ ਇਹ ਫੋਟੋ ਲੱਗੀ ਆ ਤਾਂ ਇੱਥੇ ਆਲ ਇੰਡੀਆ ਪ੍ਰਧਾਨ ਦੀ ਲੱਗੀ ਆ, ਜੇ ਲੱਗੀ ਆ ਰਾਹੁਲ ਗਾਂਧੀ ਜੀ ਦੀ ਲੱਗੀ ਆ, ਸਾਡੇ ਸੂਬਾ ਪ੍ਰਧਾਨ ਦੀ ਫੋਟੋ ਲੱਗੀ ਆ। ਕਿਉਂ ਇਸ ਚੱਕਰ 'ਚ ਪੈਂਦੇ ਹੋ? ਤੁਹਾਨੂੰ ਕਿਉਂ ਇੰਨਾ ਇੰਟਰਸਟ ਆ ਇਹ ਚੀਜ਼ਾਂ 'ਚ? ਕਿਉਂ ਇੰਟਰਸਟ ਆ ਤੁਹਾਡਾ ਇੱਦਾਂ?
ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਸਵਾਲ ਪੁੱਛ ਸਕਦੇ ਹਾਂ। ਜੇ ਤੁਸੀਂ ਕਹਿ ਦੋ ਵੀ ਅਸੀਂ ਮੀਡੀਆ ਨੂੰ ਨਹੀਂ ਐਕਸਪਲੇਨ ਕਰਨਾ ਤੇ ਫਿਰ ਮੀਟਿੰਗ ਤੇ
ਗੱਲ ਹੀ ਖਤਮ ਹੈ।
ਅਸੀਂ ਤਾਂ ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ ਵੀ ਭਾਈ ਭਾਈ ਉਹ ਮੈਂ ਉਹੀ ਕਹਿ ਰਿਹਾ ਵੀ ਸਿੱਧੂ ਜੀ ਦੇ ਕੋਲ ਅਹੁਦਾ ਕੀ ਆ?
ਇਨਵਾਈਟ ਕੀਤਾ ਅਤੇ ਕਰ ਦੋ ਨਾ। ਕਿੱਦਾਂ ਫੋਟੋਆਂ ਦੇ ਵਿੱਚ ਸਿੱਧੂ ਕਿੱਥੇ ਹੈ, ਇਹ ਦੱਸੋ। ਰਾਹੁਲ ਗਾਂਧੀ ਰਾਹੁਲ ਗਾਂਧੀ ਜੀ ਤੇ ਵੀ ਐਕਸ ਪ੍ਰੈਜ਼ੀਡੈਂਟ ਆ, ਉਹ ਵੀ ਕਿਹੜਾ ਅਹੁਦਾ ਹੈਗਾ ਉਹਨਾਂ ਕੋਲ?
ਤੇ ਰਾਹੁਲ ਗਾਂਧੀ ਜੀ ਕਿਉਂ ਨਹੀਂ? ਰਾਹੁਲ ਰਾਹੁਲ ਗਾਂਧੀ ਤਾਂ ਸਾਡੇ ਸਾਰਾ ਕੁਝ ਨੇ।
ਮੈਂ ਮੈਂ ਉਹੀ ਕਹਿ ਰਿਹਾ ਨਾ, ਠੀਕ ਹੈ, ਤੁਸੀਂ ਕਹਿ ਰਹੇ ਹੋ ਪ੍ਰਧਾਨ ਨਹੀਂ ਹੈਗੇ, ਉਹਨਾਂ ਦੀ ਫੋਟੋ ਨਹੀਂ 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 ਚਲੋ ਤੁਸੀਂ
ਹੁਣ ਤੁਸੀਂ ਰਾਹੁਲ ਗਾਂਧੀ ਜੀ ਤੇ ਸਿੱਧੂ ਸਾਹਿਬ ਨਾਲ ਮੁਕਾਬਲਾ ਵੀ ਕਰਾਤਾ। ਵਾਹਿਗੁਰੂ,
ਸਿੰਘ ਸਿੱਧੂ ਸਤਿਕਾਰਯੋਗ ਲੀਡਰ ਨੇ ਕਾਂਗਰਸ ਪਾਰਟੀ ਦੇ, ਪਰ ਇੱਥੇ ਵੀ ਜਿੰਨੇ ਵੀ ਪੋਸਟਰ ਲੱਗੇ ਉਹਨਾਂ ਚੋਂ ਨਵਜੋਤ ਸਿੰਘ ਸਿੱਧੂ ਦੀ ਹੀ ਫੋਟੋ ਗਾਇਬ ਹੈ।
ਕਿਉਂ ਨਵਜੋਤ ਸਿੱਧੂ ਦੇ ਕੋਲ ਕਿਹੜਾ ਅਹੁਦਾ ਹੈ ਅੱਜ, ਮੈਨੂੰ ਇਹ ਤਾਂ ਦੱਸੋ ਨਾ। ਤੁਸੀਂ ਕਿਉਂ ਇਸ਼ੂ ਬਣਾਉਂਦੇ ਹੋ ਇਹ ਕਿਵੇਂ? ਫਿਰ ਫਿਰ ਤਾਂ ਸਾਰੇ ਕਿੰਨੇ ਸਾਡੇ ਹਜ਼ਾਰਾਂ ਬੰਦਾ ਏ, ਹਜ਼ਾਰਾਂ ਬੰਦੇ ਦੀ ਫੋਟੋ ਕਿਵੇਂ ਲੱਗ ਜੂਗੀ ਬੋਰਡ 'ਚ ਜੀ? ਮੈਨੂੰ ਤੁਸੀਂ ਉਹ ਸਮਝਾਓ ਵੀ ਅੱਜ ਸਿੱਧੂ ਸਾਹਿਬ ਜੀ ਕੋਲ ਕਿਹੜਾ ਅਹੁਦਾ ਏ ਜਿਹੜੀ ਉਹਨਾਂ ਦੀ ਫੋਟੋ ਲੱਗੇ। ਅੱਜ ਇਹ ਫੋਟੋ ਲੱਗੀ ਆ ਤਾਂ ਇੱਥੇ ਆਲ ਇੰਡੀਆ ਪ੍ਰਧਾਨ ਦੀ ਲੱਗੀ ਆ, ਜੇ ਲੱਗੀ ਆ ਰਾਹੁਲ ਗਾਂਧੀ ਜੀ ਦੀ ਲੱਗੀ ਆ, ਸਾਡੇ ਸੂਬਾ ਪ੍ਰਧਾਨ ਦੀ ਫੋਟੋ ਲੱਗੀ ਆ। ਮੈਨੂੰ ਤੁਹਾਡੀ ਗੱਲ, ਤੁਸੀਂ ਹਾਂ ਕਿਉਂ ਇਸ ਚੱਕਰ 'ਚ ਪੈਂਦੇ ਹੋ? ਤੁਹਾਨੂੰ ਕਿਉਂ ਇੰਨਾ ਇੰਟਰਸਟ ਆ ਇਹ ਚੀਜ਼ਾਂ 'ਚ? ਕਿਉਂ ਇੰਟਰਸਟ ਆ ਤੁਹਾਡਾ ਇੱਦਾਂ?
ਇੱਕ ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਹੈ ਪੰਜਾਬ।
ਤੁਸੀਂ ਤੁਸੀਂ ਸਿੱਧੂ ਜੀ ਦੇ ਦੁਸ਼ਮਣ ਹੋ ਜਾਂ ਤੁਸੀਂ ਸਿੱਧੂ ਜੀ ਦੇ ਹੱਕ 'ਚ ਹੋ?
ਅਸੀਂ ਤਾਂ ਪਾਰਟੀ ਦੀ ਗੱਲ ਕਰ ਰਹੇ ਜੀ, ਪ- ਪਾਰਟੀ ਦੇ ਵਿੱਚ ਚੱਲ ਰਿਹਾ,
ਤੁਸੀਂ ਪਾਰਟੀ
ਅਸੀਂ ਇਹ ਸਵਾਲ ਪੁੱਛ ਰਹੇ,
ਪਾਰਟੀ ਦੇ ਵਿੱਚ ਜੋ ਚੱਲ ਰਿਹਾ ਉਹਦੀ ਗੱਲ ਕਰ ਰਹੇ ਜੀ, ਦੋਨਾਂ ਪਾਸੇ।
ਨੂੰ ਫਿਕਰ, ਪਾਰਟੀ ਕਰ ਲੂਗੀ, ਪਾਰਟੀ ਕਰ ਲੂਗੀ, ਪਾਰਟੀ ਵਾਲੇ ਕਰ ਲੈਣਗੇ।
ਪਰ ਸਵਾਲ ਤਾਂ ਅਸੀਂ ਤੁਹਾਡੇ ਕੋਲ ਪੁੱਛਾਂਗੇ ਨਾ, ਸਵਾਲ ਜੇ ਉਹ ਉਹਨਾਂ ਤੋਂ ਸਵਾਲ ਤੁਹਾਡੇ ਤੁਹਾਡੇ ਕੋਲ ਪੁੱਛ ਲਏ।
ਉਹ ਨਹੀਂ ਸਰ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਦੇਖੋ ਮੇਰੀ ਮੇਰੀ ਦੋ ਮਿੰਟ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਸਵਾਲ ਪੁੱਛ ਸਕਦੇ ਹਾਂ। ਜੇ ਤੁਸੀਂ ਕਹਿ ਦੋ ਵੀ ਅਸੀਂ ਮੀਡੀਆ ਨੂੰ ਨਹੀਂ ਐਕਸਪਲੇਨ ਕਰਨਾ ਤੇ ਫਿਰ
ਗੱਲ ਹੀ ਖਤਮ ਹੈ।
ਖਤਮ।
ਉਹ ਅਸੀਂ ਤਾਂ ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ ਵੀ ਭਾਈ ਭਾਈ ਉਹ ਮੈਂ ਉਹੀ ਕਹਿ ਰਿਹਾ ਵੀ ਸਿੱਧੂ ਜੀ ਦੇ ਕੋਲ ਅਹੁਦਾ ਕੀ ਆ?
ਮੀਟਿੰਗ ਤੇ ਇਨਵਾਈਟ ਕੀਤਾ ਅਤੇ ਕਰ ਦੋ ਨਾ। ਕਿੱਦਾਂ ਫੋਟੋਆਂ ਦੇ ਵਿੱਚ ਸਿੱਧੂ ਕਿੱਥੇ ਹੈ, ਇਹ ਦੱਸੋ। ਰਾਹੁਲ ਗਾਂਧੀ ਰਾਹੁਲ ਗਾਂਧੀ ਜੀ ਤੇ ਵੀ ਐਕਸ ਪ੍ਰੈਜ਼ੀਡੈਂਟ ਆ, ਉਹ ਵੀ ਕਿਹੜਾ ਅਹੁਦਾ ਹੈਗਾ ਉਹਨਾਂ ਕੋਲ?
ਤੇ ਰਾਹੁਲ ਗਾਂਧੀ ਜੀ ਕਿਉਂ ਨਹੀਂ? ਰਾਹੁਲ ਰਾਹੁਲ ਗਾਂਧੀ ਤਾਂ ਸਾਡੇ ਸਾਰਾ ਕੁਝ ਨੇ।
ਮੈਂ ਮੈਂ ਉਹੀ ਕਹਿ ਰਿਹਾ ਨਾ, ਠੀਕ ਹੈ, ਤੁਸੀਂ ਕਹਿ ਰਹੇ ਹੋ ਪ੍ਰਧਾਨ ਨਹੀਂ ਹੈਗੇ, ਉਹਨਾਂ ਦੀ ਫੋਟੋ ਨਹੀਂ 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 ਚਲੋ ਤੁਸੀਂ
ਹੁਣ ਤੁਸੀਂ ਰਾਹੁਲ ਗਾਂਧੀ ਜੀ ਤੇ ਸਿੱਧੂ ਸਾਹਿਬ ਨਾਲ ਮੁਕਾਬਲਾ ਵੀ ਕਰਾਤਾ। ਵਾਹਿਗੁਰੂ,
ਇੱਕ sir, Aam Aadmi party survey ਸ਼ੁਰੂ ਕਰਾਤਾ ਹੈ, ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਸਰ ਲੋਕ ਸਭਾ ਚੋਣਾਂ ਲੈ ਕੇ, ਤੇ ਉਸ ਨੂੰ ਗੱਠਜੋੜ ਬਾਰੇ ਵੀ
hello hello sir sir
ਪੰਡਤ ਜੀ ਇੱਕ ਮਿੰਟ ਮੈਨੂੰ ਮਿਲ ਕੇ ਜਾਇਓ।
sir sir.
ਇਹ ਪੰਡਤ ਜੀ,
ਤੁਹਾਨੂੰ ਕੀ ਲੱਗਦਾ ਗੱਠਜੋੜ? ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਤਾ ਸੂਬੇ ਸਾਰੇ ਤੇ ਲੋਕ ਤੇਰਾਂ ਲੋਕ।
ਉਹ ਤਾਂ ਫੈਸਲਾ ਹੀ ਹੋ ਗਿਆ ਵੀ ਤੇਰਾਂ ਤੇਰਾਂ ਦੀਆਂ ਤੇਰਾਂ ਸੀਟਾਂ ਕਾਂਗਰਸ ਪਾਰਟੀ ਨੇ ਲੜਨੀਆਂ ਏ। ਉਹਨਾਂ ਨੇ ਵੀ ਕਿਹਾ ਤੇਰਾਂ, ਹਰ ਪਾਰਟੀ ਨੇ ਆਪਣੀ ਤਿਆਰੀ ਕਰਨੀ ਹੈ, ਜ਼ੋਰ ਸ਼ੋਰ ਨਾਲ ਲੱਗਣੇ ਆ। ਇਹੀ ਤਾਂ ਮੌਕਾ ਏ, ਪਤਾ ਲੱਗ ਲੱਗੂਗਾ ਵੀ ਹੁਣ ਕੀ ਭਾਅ ਵਿਕਦੀ ਹੈ ਭਾਈ। ਹੁਣ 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 ਜਿਹੜਾ ਦੋ ਸਾਲ ਰਾਸ਼ਨ ਖਾਧਾ ਲੋਕਾਂ ਦਾ, ਹੁਣ ਕਿਉਂ ਕਾਰਡ ਯਾਦ ਆ ਗਏ? ਇਹਦਾ ਮਤਲਬ ਨਿਕਲ ਗਈਆਂ ਚੀਕਾਂ। ਹੁਣ ਕਿਉਂ ਯਾਦ ਇੱਕਦਮ ਅਨਾਉਂਸ ਕਰਤੇ ਜਿਹੜੇ ਉਹ ਕਾਰਡ ਕੱਟੇ ਸੀ ਸੋਲਾਂ ਲੱਖ? ਅੱਗੇ ਤਾਂ ਕਹਿੰਦੇ ਸੀ ਵੀ ਇਹ ਕਾਂਗਰਸੀਆਂ ਨੇ ਜਾਲੀ ਬਣਾਏ ਆ, ਕਾਂਗਰਸੀਆਂ ਨੇ ਇਹ ਕਾਰਡ ਨੇ ਜਿਹੜੇ ਉਹ ਕਿਸੇ ਹੋਰਾਂ ਦੇ ਹੀ ਬਣਾਤੇ, ਉਹ ਨੌ ਹੀ ਨਹੀਂ ਸੀ ਕੋਈ। ਹੁਣ ਹੁਣ ਨੌ ਕਿਵੇਂ ਬਣ, ਕਿੱਥੋਂ ਆ ਗਏ ਨੌ ਹੁਣ ਦੁਬਾਰਾ? ਇਸ ਕਰਕੇ ਇਹ ਦੇਖੋ ਦੂਜੇ ਪਾਸੇ ਇਹਨਾਂ ਦੇ ਖਿਲਾਫ ਰੈਲੀਆਂ ਕਿਵੇਂ ਹੋ ਰਹੀਆਂ। ਆਮ ਇੱਕ ਬੰਦਾ ਉੱਠ ਕੇ ਜਿਹੜਾ ਏ ਉਹ ਕੱਲ ਵੀਹ ਹਜ਼ਾਰ ਦੇ ਬੰਦੇ ਤੇ ਇਕੱਠ ਕਰੀ ਬੈਠੇ ਸੀਗੇ। ਹਾਲਾਤ ਤਾਂ ਦੇਖੋ ਨਾ ਕੀ ਬਣ ਰਹੇ ਆ ਪੰਜਾਬ ਦੇ।